ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 7:30 ਦਾ। 7:30 ਵਜੇ ਮੈਂ ਆਪਣਾ ਲੈ ਕੇ ਆਈ ਬ੍ਰੇਕਫਾਸਟ ਕਰਕੇ, ਬ੍ਰੇਕਫਾਸਟ ਬਣਾ ਕੇ ਲੈ ਕੇ ਆਈ ਹਾਂ ਪਨੀਰ ਵਿੱਚ ਸਬਜ਼ੀਆਂ। ਤੇ ਅੱਜ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਬ੍ਰੇਕਫਾਸਟ ਲਈ, ਕਿਉਂਕਿ ਮੈਂ ਪਹਿਲਾਂ ਕੱਪੜੇ ਧੋਣ ਲੱਗੀ। ਮੈਨੂੰ ਐ ਲਾਲਚ ਹੋ ਗਿਆ ਕਿ ਥੋੜ੍ਹੇ ਜਿਹੇ ਕੱਪੜੇ ਨੇ, ਮੈਂ ਧੋ ਹੀ ਲਵਾਂ, ਧੁੱਪ ਵੀ ਚੜ੍ਹਿਆ ਹੋਊ, ਫਿਰ ਮੌਸਮ ਦਾ ਤਾਂ ਕੋਈ ਪਤਾ ਨਹੀਂਗਾ, ਵੀ ਧੋ ਹੀ ਲੈਣੇ। ਕੱਪੜੇ ਧੋਣ ਲੱਗ ਗਈ, ਫਿਰ ਉਸ ਤੋਂ ਬਾਅਦ ਆ ਕੇ ਮੈਂ ਆਪਣਾ ਬ੍ਰੇਕਫਾਸਟ ਤਿਆਰ ਕੀਤਾ। ਹੁਣ ਬ੍ਰੇਕਫਾਸਟ ਕਰਦੀ ਹਾਂ, ਉਸ ਤੋਂ ਬਾਅਦ ਫਿਰ ਦੇਖਦੀ ਹਾਂ, ਸ਼ਾਇਦ ਅੱਜ ਮੈਂ ਕੌਫੀ ਪੀਵਾਂ, ਕੌਫੀ ਦਾ ਮਨ ਕਰ ਰਿਹਾ, ਫਿਰ ਕੌਫੀ ਪੀਊਂਗੀ ਅੱਜ। ਹੁਣ ਕਰ ਲਈ ਆਪਾਂ ਬ੍ਰੇਕਫਾਸਟ, ਉਸ ਤੋਂ ਬਾਅਦ ਫਿਰ ਕਰਾਂਗੇ ਦੂਜੇ ਕੰਮ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਇਸ ਟਾਈਮ ਨਾ ਮੈਨੂੰ ਭੁੱਖ ਲੱਗਾ ਹੁੰਦੀ, ਮੈਨੂੰ ਆਦਤ ਪੈ ਗਈ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਇੰਨੀ ਜਲਦੀ ਸਵੇਰੇ ਆਪਦਾ ਬ੍ਰੇਕਫਾਸਟ ਕਰ ਲੈਂਦੇ ਹੋ। ਪਤਾ ਕੀ, ਜਿਵੇਂ ਆਪਾਂ ਆਪਣੀ ਬਾਡੀ ਨੂੰ ਆਦਤ ਪਾ ਲਾਂਗੇ, ਉਵੇਂ ਹੀ ਪੈ ਜਾਂਦੀ ਹੈ, ਹਨਾ। ਹੁਣ ਮੈਨੂੰ ਉਵੇਂ ਆਦਤ ਪੈ ਗਈ, ਮੈਨੂੰ ਉਸ ਟਾਈਮ ਤੇ ਭੁੱਖ ਲੱਗਦੀ ਲੱਗਦੀ ਆ, ਵੀ ਹੁਣ ਮੈਨੂੰ ਐਂ ਲੱਗੂਗਾ ਵੀ ਮੈਨੂੰ ਕੁਝ ਖਾਣ ਨੂੰ ਚਾਹੀਦਾ, ਹਨਾ। ਆਦਤ ਹੁੰਦੀ ਆ। ਇੱਕ ਭੈਣ weight loss ਕਰ ਰਹੇ ਨੇ, ਉਹ ਮੈਨੂੰ ਫੋਨ ਤੇ ਮੇਰੇ ਨਾਲ ਗੱਲ ਹੁੰਦੀ ਰਹਿੰਦੀ, ਉਹ ਕਹਿੰਦੇ ਮੈਨੂੰ ਤਾਂ ਭੁੱਖ ਬਹੁਤ ਜ਼ਿਆਦਾ ਲੱਗਦੀ ਆ, ਮੈਨੂੰ ਤਾਂ ਭੁੱਖ ਬਹੁਤ ਲੱਗਦੀ ਆ, ਹਨਾ। ਤੇ ਮੈਂ ਕਿਹਾ ਵੀ ਨਹੀਂ, ਆਏਂ ਨਹੀਂ ਹੁੰਦਾ। ਜੋ ਆਪਾਂ weight loss ਕਰਦੇ ਹਾਂ, ਆਪਾਂ ਨੂੰ ਪ੍ਰੋਟੀਨ ਰਿਚ ਡਾਈਟ ਦਿੰਦੇ ਨੇ, ਉਹ ਹਾਈ ਪ੍ਰੋਟੀਨ ਡਾਈਟ ਦਿੰਦੇ ਨੇ। ਉਹ ਪ੍ਰੋਟੀਨ ਆਪਾਂ ਨੂੰ ਲੰਬੇ ਟਾਈਮ ਤੱਕ ਆਪਣਾ ਪੇਟ ਫੁੱਲ ਰੱਖਦਾ, ਐਂ ਲੱਗਦਾ ਭਰਿਆ ਭਰਿਆ, ਖਾਣ ਨੂੰ ਜੀ ਨਹੀਂ ਕਰਦਾ। ਆਪਾਂ ਘਰੇ ਮੂੰਹ ਮਾਰਦੇ ਰਹਿੰਦੇ, ਕਿਚਨ 'ਚ ਗਏ ਕੁਛ ਮੂੰਹ 'ਚ ਪਾ ਲਿਆ, ਫਿਰ ਕਿਚਨ 'ਚ ਗੇੜਾ ਦਿੱਤਾ, ਫਿਰ ਕੁਛ ਮੂੰਹ 'ਚ ਪਾ ਲਿਆ। ਉਹ ਆਪਣੀ ਆਦਤ ਬਣੀ ਹੁੰਦੀ ਆ। ਆਪਾਂ ਨੂੰ ਭੁੱਖ ਨਹੀਂ ਹੁੰਦੀ, ਪਰ ਆਪਣੀ ਆਦਤ ਬਣ ਜਾਂਦੀ ਵੀ ਜੇ ਆਪਾਂ ਕਿਚਨ 'ਚ ਜਾਣਾ, ਮੂੰਹ 'ਚ ਕੁਛ ਪਾਉਣਾ, ਕਿਚਨ 'ਚ ਜਾਣਾ, ਮੂੰਹ 'ਚ ਕੁਛ ਪਾਉਣਾ, ਹਨਾ, ਆਪਣੀ ਆਦਤ ਹੁੰਦੀ ਆ ਇਹ। ਜੇ ਆਪਾਂ ਪ੍ਰੋਟੀਨ ਵਾਲੀ ਡਾਈਟ ਲੈਂਦੇ ਹਾਂ, ਵਧੀਆ ਪ੍ਰੋਟੀਨ ਲੈਂਦੇ ਡਾਈਟ ਵਿੱਚ, ਫਿਰ ਆਪਾਂ ਨੂੰ ਛੇਤੀ ਛੇਤੀ ਭੁੱਖ ਨਹੀਂ ਲੱਗਦੀ। ਇਹ ਚੀਜ਼ ਮੈਂ ਖੁਦ ਐਕਸਪੀਰੀਅੰਸ ਕੀਤੀ ਹੈ। ਪਹਿਲਾਂ ਮੈਨੂੰ ਵੀ ਐਂ ਸੀਗਾ ਵੀ ਆਪਾਂ ਤਾਂ ਦਿਨ 'ਚ ਇੰਨਾ ਕੁਛ ਖਾਂਦੇ ਹਾਂ, ਇੰਨੀਆਂ ਚੀਜ਼ਾਂ ਮੂੰਹ 'ਚ ਪਾਉਂਦੇ ਹਾਂ, ਵੀ ਇਹ ਤਾਂ ਆਪਾਂ ਨੂੰ ਡਾਈਟ ਪਲਾਨ 'ਚ ਸਿਰਫ ਤਿੰਨ ਚਾਰ ਮੀਲਸ ਦਿੰਦੇ ਨੇ, ਬ੍ਰੇਕਫਾਸਟ, ਲੰਚ, ਡਿਨਰ, ਵੱਧ ਤੋਂ ਵੱਧ ਦੋ ਟਾਈਮ ਆਪਾਂ ਚਾਹ ਪੀ ਸਕਦੇ ਹਾਂ ਨਾ, ਵੀ ਐਂ ਤਾਂ ਸਬਰ ਜਿਹਾ ਨਹੀਂ ਆਉਣਾ ਹੈਗਾ। ਪਰ ਨਹੀਂ, ਐਂ ਨਹੀਂ ਹੁੰਦਾ। ਜਿਹੜੇ ਆਪਾਂ ਡਾਈਟ ਆਪਾਂ ਨੂੰ ਦਿੰਦੇ ਨੇ, ਰਿਕਮੈਂਡ ਕਰਦੇ ਆ ਨਾ ਹਾਈ ਪ੍ਰੋਟੀਨ ਡਾਈਟ, ਉਹ ਆਪਾਂ ਨੂੰ ਲੰਬੇ ਟਾਈਮ ਤੱਕ ਪੇਟ ਫੁੱਲ ਰੱਖਦੀ ਹੈ। ਮੈਂ ਖੁਦ ਐਕਸਪੀਰੀਅੰਸ ਕੀਤਾ ਤਾਂ ਮੈਨੂੰ ਹੁਣ ਪਤਾ ਲੱਗਿਆ। ਪਹਿਲਾਂ ਮੈਨੂੰ ਵੀ ਐਂ ਸੀ, ਭੁੱਖ ਤਾਂ ਲੱਗਦੀ ਲੱਗਦੀ, ਭੁੱਖ ਤਾਂ ਬਿੰਦ ਬਿੰਦੇ ਲੱਗਦੀ ਹੈ, ਕੀ ਕਰੀਏ। ਚਲੋ ਜੀ, ਕਰਦੇ ਆਪਣਾ ਬ੍ਰੇਕਫਾਸਟ। ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ, ਮਾਰਨਿੰਗ ਦਾ ਖਤਮ ਨਹੀਂ, ਮੀਨਸ ਸਬਜ਼ੀ ਮੈਂ ਬਣਾ ਕੇ ਰੱਖਤੀ ਸੀ, ਆਟਾ ਗੁੰਨਿਆ ਪਿਆ ਸੀ ਵੀ ਚਲੋ ਖਾਣਾ ਫੁਲਕਾ ਹੀ ਬਣਾਉਣਾ ਸੀਗਾ। ਫਿਰ ਮੈਂ ਕੀਤੀ ਸੀ ਡਸਟਿੰਗ ਲੌਬੀ ਦੀ, ਪਰ ਮੈਂ ਉਹਦੀ ਵੀਡੀਓ ਨਹੀਂ ਮੈਂ ਸ਼ੇਅਰ ਕਰ ਰਹੀ ਤੁਹਾਡੇ ਨਾਲ, because ਰੋਜ਼ ਰੋਜ਼ ਇਹ ਤਾਂ ਕੰਮ ਆਪਾਂ ਕਰਨੇ ਨੇ, ਰੋਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਅੱਛਾ ਵੀ ਨਹੀਂ ਲੱਗਦਾ। ਤੇ ਮੈਂ ਡਸਟਿੰਗ ਕਰਨ ਤੋਂ ਬਾਅਦ ਫਿਰ ਮੈਂ ਸੋਚਿਆ ਆਹ ਵਾਲਾ ਲੌਬੀ ਵਾਲਾ ਜਿਹੜਾ ਮਿਰਰ ਹੈ, ਇਹ ਵਾਲਾ ਸਾਫ਼ ਕਰਦਾ। ਮਿਰਰ ਸਾਫ਼ ਕੀਤਾ, ਕੱਪੜੇ ਧੋਤੇ ਪਏ ਸੀ ਬਾਹਰ, ਉਹ ਉਤਾਰ ਕੇ ਲੈ ਕੇ ਆਈ, ਤੈਅ ਕਰਨੇ ਸੀ। ਮੈਂ ਸੋਚਿਆ ਤੈਅ ਕਰ ਦੇਣੇ, ਪਰ ਮੈਨੂੰ ਦਵਿੰਦਰ ਨੇ ਆਵਾਜ਼ ਲਗਾ ਲਈ, ਕਹਿੰਦੇ ਖਾਣਾ ਬਣਾ ਲਓ। ਫਿਰ ਮੈਂ ਕਿਹਾ ਚਲੋ ਕੱਪੜੇ ਮੈਂ ਹੀ ਰੱਖ ਦਿੰਦੀ ਹਾਂ, ਕੱਪੜੇ ਬੈੱਡ 'ਤੇ ਰੱਖੇ ਹੀ ਸੀ। ਟਾਈਮ ਹੋ ਗਿਆ 10:15 ਦਾ ਤੇ ਕਿਚਨ ਹੋ ਗਈ ਕਲੀਨ। ਜੋ ਕਿਚਨ ਕਲੀਨ ਹੋ ਜਾਂਦੀ ਹੈ ਨਾ, ਇੰਨੀ ਵਧੀਆ ਲੱਗਦੀ ਹੈ, ਫਿਰ ਮਨ ਨੂੰ ਸ਼ਾਂਤੀ ਆਉਂਦੀ ਹੈ ਵੀ ਹਾਏ ਸ਼ੁਕਰ ਸਾਫ਼ ਸੁਥਰੀ ਹੋ ਗਈ। ਖਲਾਰਾ ਪੈਂਦਾ ਵੀ, ਜਦੋਂ ਕੰਮ ਕਰਨਾ ਖਲਾਰਾ ਵੀ ਪਊਗਾ, ਪਰ ਫਿਰ ਪਤਾ ਨਹੀਂ ਮੈਨੂੰ ਅੱਛੀ ਵੀ ਜਿਹੀ ਹੋਈ ਦੀ ਵੀ ਛੇਤੀ ਛੇਤੀ ਮੈਂ ਚੱਕਦਾ, ਸਾਰਾ ਕੁਝ ਸਾਫ਼ ਕਰਦਾ। ਇੱਧਰ ਮੈਂ ਰੱਖੀ ਗ੍ਰੀਨ ਟੀ ਬਣਨੀ, ਕਿਉਂਕਿ ਹੁਣ ਮੈਂ ਨਹਾ ਕੇ ਆਉਂਗੀ, ਆ ਕੇ ਗ੍ਰੀਨ ਟੀ ਪੀਊਂਗੀ। ਸਾਰਾ ਕਿਚਨ ਸਾਫ਼ ਹੋਈ ਨੇ, ਫਿਰ ਮੈਂ ਗ੍ਰੀਨ ਟੀ ਬਣਨੀ ਰੱਖ ਦਿੰਦੀ ਹਾਂ। ਇੱਧਰ ਸਾਰਾ ਕਾਊਂਟਰ ਟੌਪ ਸਭ ਕੁਛ ਸਾਫ਼ ਹੈ। ਉਹ ਪਲੇਟ ਅਸੀਂ ਤਾਂ ਰੱਖਦੇ ਹਾਂ, ਜਿਹੜੀ ਆਹ ਵਾਲੀ RO ਵਾਲੀ ਪਾਈਪ ਹੈ ਨਾ, ਇਹਦੇ ਵਿੱਚੋਂ ਡਰੋਪਸ ਡਰੋਪਸ ਗਿਰਦੇ ਨੇ, ਫਿਰ ਇਹ ਪਲੇਟ ਨੀਚੇ ਇੱਦਾਂ ਰੱਖ ਦਿੰਦੇ ਵੀ ਇਹਦੇ ਵਿੱਚ ਗਿਰ ਜਾਂਦੇ ਨੇ, ਚਲ ਆਪਣੀ ਸ਼ੈਲਫ 'ਤੇ ਪਾਣੀ ਨਹੀਂ ਖਿੰਡਦਾ ਹੈਗਾ। ਇਹ ਪਲੇਟ ਸਾਨੂੰ ਐਂ ਰੱਖਣੀ ਪੈਂਦੀ ਹੈ।
ਇੱਧਰ RO ਦਾ ਸਿਸਟਮ ਕਰਿਆ ਹੋਇਆ ਬੰਦ ਆ, ਦਿਖਦਾ ਨਹੀਂ ਹੈਗਾ। ਉੱਪਰ ਸਬਜ਼ੀ ਵਾਲੀਆਂ ਖਾਲੀ ਟੋਕਰੀਆਂ ਰੱਖੀਆਂ ਹੋਈਆਂ ਪਲਾਸਟਿਕ ਦੀਆਂ, ਅੱਗੇ ਉਹ ਬੰਦ ਹੋ ਜਾਂਦਾ, ਫਿਰ ਉਹ ਬੁਰਾ ਜਿਹਾ ਲੱਗਦਾ। ਜਿਹੜੀ RO ਦੀਆਂ ਪਾਈਪਸ ਨੇ, ਅਸੀਂ ਉਹ ਵੀ ਪਿੱਛੇ ਮੀਨਸ ਕਿ ਅੰਦਰ ਹੀ ਪਾਈਆਂ ਨੇ ਲੁਕਵੀਆਂ, ਬਾਹਰ ਨਹੀਂ ਦਿਸਦੀਆਂ। ਇਹਦੇ ਵਿੱਚੋਂ RO ਦਾ ਵੇਸਟ ਪਾਣੀ ਆ ਜਾਂਦਾ ਫਿਰ ਆਹ ਪੁਆਇੰਟ 'ਚੋਂ।
ਤੇ ਸਾਫ਼ ਸਾਫ਼ ਕਿਚਨ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਅੱਜ ਮੈਂ ਆਪਣੀ ਮਸਾਲਾਦਾਨੀ, ਨੂਨਦਾਨੀ ਸਾਫ਼ ਕਰੀ ਸੀ। ਜਿਹੜੀ ਕੌਲੀਆਂ ਖਾਲੀਆਂ ਸੀ ਉਹ ਵਾਸ਼ ਕਰਕੇ ਰੱਖਤੀਆਂ ਅਤੇ ਇਹਦਾ ਨੀਚਲਾ ਬੇਸ ਸੀ ਉਹ ਵਾਸ਼ ਕਰਤਾ, ਢੱਕਣ ਵਾਸ਼ ਕਰਤਾ, ਨੀਚੇ ਨਵਾਂ ਉਹ ਲਗਾਤਾ, ਪੇਪਰ ਲਗਾਤਾ ਅਤੇ ਸਾਫ਼ ਸਾਫ਼ ਫਿਰ ਬਹੁਤ ਸੋਹਣੀ ਲੱਗਦੀ ਆ। ਯੂਜ਼ ਕਰਦੇ ਹਾਂ ਰੋਜ਼, ਫਿੰਗਰਪ੍ਰਿੰਟਸ ਲੱਗਦੇ, ਦਾਗ ਵੀ ਲੱਗਦੇ, ਗੰਦੀ ਵੀ ਹੁੰਦੀ ਆ, ਪਰ ਜਿਸ ਦਿਨ ਸਾਫ਼ ਕਰਦੇ ਹਾਂ ਵਧੀਆ ਵੀ ਲੱਗਦੀ ਆ।
ਟਾਈਮ ਹੋ ਰਿਹਾ 2 ਵਜੇ ਤੇ 2 ਵਜਣ ਵਾਲੇ ਨੇ 5-7 ਮਿੰਟ ਰਹਿ ਗਏ। ਮੈਂ ਆਪਣਾ ਲੰਚ ਲੈ ਕੇ ਆਈ ਹਾਂ। ਅੱਜ ਮੈਂ ਲੰਚ ਵਿੱਚ ਬਣਾਇਆ ਚਨਾ ਚਾਟ ਕਹਿ ਲਓ, ਚਨਾ ਸੈਲਡ ਕਹਿ ਲਓ। ਕਾਲੇ ਚਨੇ, ਚਿੱਟੇ ਚਨੇ, ਦੋਨੇ ਚਨੇ ਮੈਂ ਮਿਕਸ ਲਏ ਨੇ ਤੇ ਇਹਦੇ ਵਿੱਚ ਮੈਂ ਪਾਇਆ ਪਿਆਜ਼, ਸੌਰੀ ਪਿਆਜ਼ ਨਹੀਂ ਮੈਂ ਖਾਂਦੀ, ਖੀਰਾ ਤੇ ਟਮਾਟਰ ਪਾਇਆ। ਜਿੰਨੇ ਚਨੇ ਸੀ ਓਨਾ ਹੀ ਮੈਂ ਬਰਾਬਰ ਦਾ ਸੈਲਡ ਪਾਇਆ, ਜ਼ਿਆਦਾ ਹੋਊਗਾ ਸੈਲਡ, ਘੱਟ ਨਹੀਂ ਹੈਗਾ। ਇਹ ਮੈਂ ਖਾ ਰਹੀ ਹਾਂ ਅੱਜ ਲੰਚ ਵਿੱਚ। ਉੱਪਰ ਪਾ ਲਿਆ ਚਾਟ ਮਸਾਲਾ, ਕਾਲਾ ਨਮਕ, ਕਾਲੀ ਮਿਰਚ, ਨਿੰਬੂ ਨਿਚੋੜ ਲਿਆ। ਇਹ ਵੀ ਬਹੁਤ ਵਧੀਆ ਆਪਸ਼ਨ ਹੁੰਦੀ ਆ, ਆਪਾਂ ਬ੍ਰੇਕਫਾਸਟ ਵਿੱਚ ਵੀ ਲੈ ਸਕਦੇ ਹਾਂ, ਲੰਚ ਵਿੱਚ ਵੀ ਲੈ ਸਕਦੇ ਹਾਂ ਤੇ ਕਿਤੇ ਆਉਣਾ ਜਾਣਾ, ਟਰੈਵਲ ਕਰਨਾ ਤਾਂ ਵੀ ਆਪਾਂ ਨੂੰ ਕੈਰੀ ਕਰਨਾ ਈਜ਼ੀ ਹੋ ਜਾਂਦਾ। ਜਾਂ ਕੋਈ ਜੋਬ ਕਰਦਾ ਨਾ, ਕੋਈ ਆਪਣੇ ਕੰਮ 'ਤੇ ਜਾਂਦਾ, ਉਹਨੂੰ ਵੀ ਈਜ਼ੀ ਹੋ ਜਾਂਦਾ ਕੈਰੀ ਕਰਨਾ। ਬਹੁਤ ਵਧੀਆ ਹੈਲਦੀ ਆਪਸ਼ਨ ਔਰ ਆਪਣਾ ਪੇਟ ਵੀ ਫੁੱਲ ਹੋ ਜਾਂਦਾ, ਫੁੱਲ ਆਫ ਪ੍ਰੋਟੀਨ ਹੈ ਇਹ। ਸੋ ਇਹ ਮੈਂ ਖਾਂਦੀ ਹਾਂ। ਵੇਟ ਲੋਸ ਮੈਂ ਬਹੁਤ ਖਾਧੇ ਨੇ ਚਨੇ, ਸਬਜ਼ੀ ਤਾਂ ਮੈਂ ਖਾਧੀ ਖਾਧੀ, ਚਨਾ ਚਾਟ ਵੀ ਮੈਂ ਬਹੁਤ ਖਾਧੀ ਆ। ਮਾਰਨਿੰਗ ਬ੍ਰੇਕਫਾਸਟ ਵਿੱਚ ਵੀ ਮੈਂ ਲੈ ਲੈਂਦੀ ਸੀ, ਕਦੇ ਕਦੇ ਮੈਂ ਲੰਚ ਵਿੱਚ ਵੀ ਲੈ ਲੈਂਦੀ ਹੁੰਦੀ ਸੀਗੀ। ਕਰਦੇ ਹਾਂ ਆਪਣਾ ਲੰਚ। ਇਹ ਖਾ ਕੇ ਮੈਂ ਦਹੀਂ ਲਿਆਉਣਾ ਭੁੱਲ ਗਈ, ਮੈਂ 2 ਚਮਚੇ ਮੈਂ ਦਹੀਂ ਦੇ ਵੀ ਖਾਊਂਗੀ। ਦਹੀਂ ਖਾਧੇ ਬਿਨਾਂ ਮੈਨੂੰ ਐਂ ਲੱਗੂ ਮੇਰਾ ਮੀਲ ਹੀ ਨਹੀਂ ਕੰਪਲੀਟ ਹੋਇਆ। ਜੇ ਮੈਂ ਰੋਟੀ ਖਾਂਦੀ ਹਾਂ ਦੁਪਹਿਰ ਦੀ ਜਾਂ ਰਾਤ ਦੀ, ਫਿਰ ਵੀ ਮੈਨੂੰ ਐਂ ਲੱਗੂ ਵੀ ਮੈਂ ਦਹੀਂ ਮੈਂ ਖਾਵਾਂ। ਮੈਂ 2 ਚਮਚੇ ਮੈਂ ਦਹੀਂ ਦੇ ਮੈਂ ਖਾਂਦੀ ਖਾਂਦੀ ਹਾਂ, ਜੇ ਜ਼ਿਆਦਾ ਨਹੀਂ 2 ਚਮਚੇ ਤਾਂ ਘੱਟੋ ਘੱਟ ਖਾਂਦੀ ਹਾਂ, ਉਹ ਤੋਂ ਮੈਂ ਜ਼ਿਆਦਾ ਖਾ ਲੈਂਦੀ ਹਾਂ, ਪਰ ਦਹੀਂ ਵੀ ਮੈਂ ਖਾਊਂਗੀ ਇਹ ਖਾ ਕੇ।
ਤੇ ਮੈਂ ਹੁਣ ਆਪਣਾ ਕਰ ਰਹੀ ਸੀ ਲੰਚ। ਲੰਚ ਕਰਦੀ ਮੈਂ ਇੱਕ ਆਪਦੀ ਪਸੰਦ ਦੀ ਵੀਡੀਓ ਜ਼ਰੂਰ ਦੇਖਦੀ ਹਾਂ। ਇਹ ਮੇਰਾ ਰੂਟੀਨ ਆ ਡੇਲੀ ਦਾ। ਜਦੋਂ ਮੈਂ ਲੰਚ ਕਰਨਾ ਤਾਂ ਮੈਂ ਇੱਕ ਨਾਲ ਇੱਕ ਬੱਚਿਆਂ ਵਾਂਗੂ ਫੋਨ ਲੈ ਕੇ ਬੈਠਣਾ, ਨਾਲ ਇੱਕ ਵੀਡੀਓ ਜ਼ਰੂਰ ਦੇਖਣੀ ਆ। ਇਹਨਾਂ ਪਤਾ ਕੀ ਹੁੰਦਾ ਕਿ ਆਪਾਂ ਖਾਣਾ ਸਲੋਅ ਖਾਂਦੇ ਨਹੀਂ, ਆਪਾਂ ਬਹੁਤ ਤੇਜ਼ ਖਾਂਦੇ ਹਾਂ ਫਿਰ ਖਾਣਾ। ਅਤੇ ਮੈਨੂੰ ਇਹ ਆਦਤ ਬਣ ਗਈ ਹੁਣ ਜਦ ਮੈਂ ਆਪਦਾ ਲੰਚ ਕਰਦੇ ਨਾਲ ਮੈਂ ਇੱਕ ਵੀਡੀਓ ਲਗਾ ਲੈਂਦੀ ਹਾਂ, ਫਿਰ ਮੈਂ ਹੌਲੀ ਹੌਲੀ ਨਾਲ ਵੀਡੀਓ ਦੇਖੀ ਜਾਂਦੀ, ਨਾਲ ਹੌਲੀ ਹੌਲੀ ਆਪਣਾ ਖਾਣਾ ਖਾਈ ਜਾਂਦੀ ਹਾਂ, ਕਿਉਂਕਿ ਆਪਾਂ ਨੂੰ ਸਲੋਅ ਖਾਣਾ ਖਾਣਾ ਚਾਹੀਦਾ। ਇਹ ਮੈਨੂੰ ਲੱਗਦਾ ਵੀ ਉਹ ਹੁਣ ਫਿਰ ਮੈਨੂੰ ਆਦਤ ਪੈ ਗਈ, ਮੈਨੂੰ ਐਂ ਹੁੰਦਾ ਵੀ ਖਾਣਾ ਨਹੀਂ ਮੈਂ ਫਾਸਟ ਖਾ ਲੂੰਗੀ, ਫਟਾਫਟ ਕਾਹਲੀ ਕਰੂੰ ਖਾਣ ਦੀ। ਅਤੇ ਵੀਡੀਓ ਮੈਂ ਦੇਖੀ ਜਾਊਂਗੀ ਹੌਲੀ ਹੌਲੀ, ਨਾਲ ਮੈਂ ਵੀਡੀਓ ਦੇਖੂੰਗੀ, ਨਾਲ ਆਪਣਾ ਮੈਂ ਖਾਣਾ ਇੰਜੋਏ ਕਰੂੰਗੀ। ਇਹ ਮੇਰਾ ਡੇਲੀ ਦਾ ਹੀ ਹੁਣ ਰੂਟੀਨ ਹੀ ਬਣ ਗਿਆ। ਅੱਜ ਮੈਂ ਆਪਣੇ ਲੰਚ ਵਿੱਚ ਚਨਾ ਚਾਟ ਲੈ ਲਈ ਸੀ ਜਾਂ ਚਨਾ ਸੈਲਡ ਕਹਿ ਲਓ, ਹੈ ਨਾ। ਹੈਲਦੀ ਵੀ ਹੁੰਦਾ, ਟੇਸਟੀ ਵੀ ਲੱਗਦਾ। ਕਦੇ ਕਦੇ ਦਿਲ ਕਰਦਾ ਚੇਂਜ ਕਰਨ ਨੂੰ, ਕਿਉਂਕਿ ਰੋਜ਼ ਉਹੀ ਰੋਟੀ ਸਬਜ਼ੀ ਰੋਟੀ ਸਬਜ਼ੀ ਖਾ ਕੇ ਵੀ ਆਪਾਂ ਅੱਕ ਜਾਂਦੇ ਹਾਂ। ਕਦੇ ਕਦੇ ਐਂ ਹੁੰਦਾ ਵੀ ਅੱਜ ਆਪਾਂ ਕੁਛ ਚੇਂਜ ਕਰਕੇ ਖਾਈਏ ਆਪਣਾ ਫੂਡ। ਅਤੇ ਆਪਣਾ ਲੰਚ ਕਰਨ ਤੋਂ ਬਾਅਦ ਮੈਂ ਦਵਿੰਦਰ ਲਈ ਵੀ ਚਨਾ ਚਾਟ ਰੈਡੀ ਕੀਤੀ ਸੀ, ਕਹਿੰਦੇ ਮੈਨੂੰ ਵੀ ਚਨਾ ਚਾਟ ਵੀ ਬਣਾ ਦਿਓ। ਅਤੇ ਇਹਨਾਂ ਲਈ ਮੈਂ ਕੱਟਿਆ ਚਾਟ ਲਈ ਸੈਲਡ, ਖੀਰਾ, ਪਨੀਰ, ਪਿਆਜ਼, ਟਮਾਟਰ ਅਤੇ ਨਿੰਬੂ ਰੱਖਤਾ। ਮੈਂ ਕਿਹਾ ਭੁੱਲ ਨਾ ਜਾਵਾਂ, ਨਿੰਬੂ ਵੀ ਨਿਚੋੜ ਦੂੰਗੀ, ਕੱਟ ਕੇ ਰੱਖਤਾ। ਹੁਣ ਇਹਨਾਂ ਨੂੰ ਬਣਾ ਕੇ ਦਿੰਦੀ ਹਾਂ ਚਾਟ।
ਟਾਈਮ ਹੋ ਗਿਆ 3:45 ਦਾ। ਹੁਣ ਲੈ ਕੇ ਚਾਹ ਦਾ ਕੱਪ ਕਰਕੇ। ਐਕਚੁਅਲ 'ਚ ਚਾਹ ਨਹੀਂ ਹੈਗੀ, ਸਕੂਨ ਆ, ਹਨਾ। ਇੱਕ ਚਾਹ ਪੀ ਕੇ ਮਨ ਨੂੰ ਸਕੂਨ ਮਿਲਦਾ, ਸੈਟਿਸਫੈਕਸ਼ਨ ਮਿਲਦਾ ਵੀ ਚਾਹ ਪੀ ਲਈ, ਹੁਣ ਕੰਮ 'ਤੇ ਲੱਗੀਏ। ਚਾਹ ਪੀ ਕੇ ਕੰਡੇ 'ਤੇ ਹੋਈਏ, ਚਾਹ ਪੀਤੀ ਹੋਈ ਆ, ਕੰਮ ਕਰ ਲਈਏ। ਸੋ ਮੈਂ ਵੀ ਚਾਹ ਪੀ ਕੇ, ਮੈਂ ਵੀ ਸੋਚਿਆ ਵੀ ਚਾਹ ਪੀ ਲਾਂ, ਚਾਹ ਪੀ ਕੇ ਫਿਰ ਕੰਮ 'ਤੇ ਲੱਗਦੀ ਹਾਂ। ਇੱਕ ਤਾਂ ਚਾਹ ਦਾ ਮਸਾਲਾ ਬਣਾਉਣਾ ਪਿਆ, ਲੌਂਗ ਇਲਾਇਚੀ ਪੀਸਣ ਵਾਲੀ ਪਈ ਆ, ਦਾਲ ਸਬਜ਼ੀ ਬਣਾਉਣੀ ਆ। ਆਹ ਚੇਅਰ 'ਤੇ ਕੱਪੜੇ ਪਏ ਨੇ ਅੱਜ ਧੋਤੇ, ਸਵੇਰੇ ਇਹ ਵੀ ਪ੍ਰੈਸ ਕਰਨੇ ਨੇ। ਕੰਮ ਸ਼ੁਰੂ ਕਰਦੇ ਹਾਂ ਚਾਹ ਪੀ ਕੇ, ਪਹਿਲਾਂ ਚਾਹ ਪੀ ਲਈਏ, ਕੰਡੇ 'ਤੇ ਹੋ ਜਾਈਏ।
ਤੇ ਲਓ ਜੀ, ਹੁਣ ਚਾਹ ਪੀਣ ਤੋਂ ਬਾਅਦ ਕੰਡੇ 'ਤੇ ਹੋ ਗਿਆ ਸਰੀਰ। ਕਹਿੰਦੇ ਨੇ ਚਾਹ ਪੀ ਕੇ ਸਰੀਰ ਕੰਡੇ 'ਤੇ ਹੋ ਜਾਂਦਾ। ਫਿਰ ਮੈਨੂੰ ਵੀ ਐਂ ਹੁੰਦਾ ਵੀ ਸ਼ਾਮ ਵਾਲੀ ਚਾਹ ਪੀ ਲਈ, ਚਾਹ ਚੂਹ ਪੀ ਕੇ ਫਿਰ ਕੰਮ ਲੱਗਦੇ ਆਂਗੇ। ਨਹੀਂ ਲੰਚ ਕਰਕੇ ਫਿਰ ਕਦੇ ਕਦੇ ਤਾਂ ਮੈਂ ਕੰਮ ਲੱਗ ਜਾਂਦੀ ਹੁੰਦੀ ਹਾਂ, ਪਰ ਹੁਣ ਜਿਵੇਂ ਗਰਮੀ ਜ਼ਿਆਦਾ ਫਿਰ ਮੈਨੂੰ ਐਂ ਹੁੰਦਾ ਵੀ ਚਾਹ ਵਗੈਰਾ ਪੀ ਕੇ ਚੱਲ ਮੈਂ ਥੋੜ੍ਹੀ ਜਿਹੀ ਹੋਰ ਸ਼ਾਮ ਹੋ ਜੇ ਫਿਰ ਮੈਂ ਕੰਮ ਲੱਗਾ। ਜਿਹੜੇ ਸਵੇਰੇ ਕੱਪੜੇ ਵਾਸ਼ ਕੀਤੇ ਸੀ ਵੀ ਉਹ ਮੈਂ ਕਰ ਰਹੀ ਸੀ ਪ੍ਰੈਸ। ਫਿਰ ਉਹੀ ਗੱਲ ਪਏ ਵਧੀਆ ਨਹੀਂ ਲੱਗਦੇ ਹੈਗੇ, ਆਪਾਂ ਕਿਤੇ ਵੀ ਇਹਨੂੰ ਰੱਖਾਂਗੇ ਵੀ ਪ੍ਰੈਸ ਕਰ ਦਿੰਦੇ। ਕੰਮ ਤਾਂ ਦੇਖੋ ਮੁੱਕਣੇ ਨਹੀਂ, ਹੁਣ ਨਹੀਂ ਸਵੇਰੇ ਕਰਨੇ ਪੈਣਗੇ ਤਾਂ ਕਰਨੇ ਹੀ ਪੈਣਗੇ। ਇਸ ਲਈ ਇਹ ਨਾ ਸੋਚੋ ਵੀ ਚੱਲ ਕੋਈ ਨਾ ਕੱਲ੍ਹ ਨੂੰ ਕਰ ਦਾਂਗੇ, ਕੱਲ੍ਹ ਨੂੰ ਸਗੋਂ ਜ਼ਿਆਦਾ ਕੰਮ ਹੋ ਜਾਣਗੇ, ਕੱਲ੍ਹ ਨੂੰ ਕੱਲ੍ਹ ਵਾਲੇ ਕੰਮ ਵੀ ਇਕੱਠੇ ਹੋ ਜਾਣਗੇ, ਹੈ ਨਾ। ਇਸ ਲਈ ਫਿਰ ਜਿਹੜੇ ਅੱਜ ਕੰਮ ਨੇ, ਅੱਜ ਦੇ ਕੰਮ ਨੇ, ਉਹਨਾਂ ਨੂੰ ਅੱਜ ਹੀ ਖਤਮ ਕਰ ਲਈਏ। ਅਤੇ ਇਹੀ ਮੈਂ ਆਪਣੀ ਹੈਬਿਟ ਡਿਵੈਲਪ ਕੀਤੀ ਹੋਈ ਹੈ ਕਿ ਜਿਹੜੇ ਅੱਜ ਦੇ ਕੰਮ ਨੇ ਉਹਨਾਂ ਨੂੰ ਅੱਜ ਹੀ ਖਤਮ ਕਰਕੇ ਪਈਏ, ਤਾਂ ਕਿ ਕੱਲ੍ਹ ਨੂੰ ਕੱਲ੍ਹ ਵਾਲੇ ਕਰੀਏ। ਫਿਰ ਨਹੀਂ ਪਿਛਲੇ ਕੰਮਾਂ ਦਾ ਨਾ ਆਪਣੇ ਆਪ 'ਤੇ ਆਪਾਂ ਨੂੰ ਬਰਡਨ ਜਿਹਾ ਲੱਗਦਾ ਵੀ ਹਾਲੇ ਤਾਂ ਮੇਰੇ ਕੱਲ੍ਹ ਵਾਲਾ ਕੰਮ ਵੀ ਪਿਆ, ਮੈਂ ਕੱਲ੍ਹ ਹੀ ਕਰ ਲਾਂਦੀ। ਸੋ ਪ੍ਰੈਸ ਦਾ ਕੰਮ ਵੀ ਖਤਮ ਕਰਤੀ। ਹਲਕੀ ਫੁਲਕੀ ਜਿਹੀ ਪ੍ਰੈਸ ਮਾਰਨੀ ਹੁੰਦੀ ਹੈ ਮੈਂ ਆਪਦੇ ਕੱਪੜਿਆਂ 'ਤੇ। ਚੱਲ ਦਵਿੰਦਰ ਦੇ ਕੱਪੜੇ ਹੁੰਦੇ ਨੇ ਜਾਂ ਕੋਈ ਮੇਰੇ ਬਾਹਰ ਅੰਦਰ ਵਾਲੇ ਨੇ, ਉਹ ਜਿਹੇ ਥੋੜ੍ਹੀ ਜਿਹੀ ਵਧੀਆ ਕਰ ਲੈਂਦੇ ਜ਼ਿਆਦਾ ਟਾਈਮ ਲਾ ਕੇ, ਨਹੀਂ ਹਲਕੀ ਫੁਲਕੀ ਜਿਹੀ ਮਾਰਨੀ ਹੁੰਦੀ ਹੈ। ਅਤੇ ਕੱਪੜੇ ਪ੍ਰੈਸ ਕਰਨ ਤੋਂ ਬਾਅਦ ਮੈਂ ਬਣਾਉਣਾ ਸੀ ਚਾਹ ਲਈ ਮਸਾਲਾ, ਲੌਂਗ, ਇਲਾਇਚੀ, ਸੌਂਫ, ਦਾਲਚੀਨੀ ਅਤੇ ਗੁਲਾਬ ਦੇ ਸੁਕਾਈਆਂ ਹੋਈਆਂ ਪੱਤੀਆਂ। ਅਤੇ ਬਣਾਉਣਾ ਚਾਹ ਦਾ ਮਸਾਲਾ 2 ਦਿਨਾਂ ਤੋਂ ਨਾ ਖਤਮ ਹੋਇਆ ਪਿਆ ਸੀ, ਮੇਰੇ ਨਾਲ 3 ਦਿਨ ਹੋ ਗਏ ਹੋਣਗੇ ਖਤਮ ਹੋਇਆ ਪਿਆ ਸੀ। ਛੋਟੂ ਜਿਹੇ ਜੱਗ 'ਚ ਹੀ ਬਣਾਉਣੀ ਹੁੰਦੀ ਆ ਔਰ ਮੈਂ ਇਹਦੇ ਵਿੱਚ ਹੀ ਪਾ ਕੇ ਰੱਖ ਦਿੰਦੀ ਹਾਂ, ਥੋੜ੍ਹਾ ਜਿਹਾ ਸ਼ੀਸ਼ੀ ਵਿੱਚ ਕੱਢ ਲੈਂਦੀ ਹਾਂ ਤਾਂ ਕਿ ਵਾਰੀ ਵਾਰੀ ਆਪਾਂ ਜਦੋਂ ਖੋਲ੍ਹਦੇ ਹਾਂ ਫਲੇਵਰ ਨਾ ਖਤਮ ਹੋਵੇ। ਥੋੜ੍ਹਾ ਜਿਹਾ ਖਤਮ ਹੁੰਦਾ ਫਿਰ ਉਹਦੇ ਵਿੱਚੋਂ ਕੱਢ ਲੈਂਦੇ ਹਾਂ। ਇਸ ਕਰਕੇ ਜਾਰ ਦੇ ਵਿੱਚ ਮਸਾਲਾ ਹੀ ਪਿਆ ਰਹਿੰਦਾ ਬਸ। ਇਹ ਸਪੈਸ਼ਲ ਚਾਹ ਵਾਲੇ ਮਸਾਲੇ ਵਾਸਤੇ ਰੱਖਿਆ ਹੋਇਆ ਮੈਂ। 2-3 ਦਿਨ ਹੋ ਗਏ ਚਾਹ ਵਾਲਾ ਮਸਾਲਾ ਖਤਮ ਹੋਇਆ ਪਿਆ ਸੀ, ਸਾਰੇ ਬੜੇ ਪਰੇਸ਼ਾਨ ਹੋਏ ਪਏ ਸੀ ਕਿਉਂਕਿ ਚਾਹ ਦਾ ਟੇਸਟ ਹੀ ਨਹੀਂ ਆ ਰਿਹਾ ਸੀ। ਉਹ ਆਪਾਂ ਨੂੰ ਆਦਤ ਲੱਗ ਜਾਂਦੀ ਨਾ ਉਹ ਮਸਾਲਾ ਉਹੀ ਚਾਹ ਪੀਣ ਦੀ, ਉਹ ਵਾਲਾ ਫਲੇਵਰ ਆਪਾਂ ਨੂੰ ਰੋਜ਼ ਚਾਹੀਦਾ ਹੁੰਦਾ। ਅਤੇ ਦਵਿੰਦਰ ਵੀ ਕਹਿੰਦੇ ਕੀ ਗੱਲ ਚਾਹ ਕਿਉਂ ਨਹੀਂ ਸਵਾਦ ਬਣ ਰਹੀ ਹੈਗੀ, ਕਿ ਚਾਹ ਪੱਤੀ ਬਦਲਤੀ? ਮੈਂ ਕਿਹਾ ਨਹੀਂ, ਚਾਹ ਪੱਤੀ ਤਾਂ ਉਹੀ ਹੈ। ਕਹਿੰਦੇ ਨਾ ਕੋਈ ਫਰਕ ਹੈ। ਮੈਂ ਕਿਹਾ ਚਾਹ ਦਾ ਮਸਾਲਾ ਖਤਮ ਹੋਇਆ ਪਿਆ। ਕਹਿੰਦੇ ਹਾਂ, ਫੇਰ ਤਾਂ ਹੀ ਚਾਹ ਨਹੀਂ ਸਵਾਦ ਲੱਗ ਰਹੀ ਹੈਗੀ। ਹਰ ਇੱਕ ਨੂੰ ਸਵਾਦ ਚਾਹੀਦਾ ਹੁੰਦਾ ਹੈ ਨਾ। ਪਰ ਕੰਮ ਇੰਨੇ ਹੋ ਜਾਂਦੇ ਨੇ ਕਿ ਮੈਨੂੰ ਮਸਾਲਾ ਪੀਸਣ ਦਾ ਟਾਈਮ ਹੀ ਨਹੀਂ ਲੱਗਿਆ। ਫਿਰ ਮੈਂ ਕਿਹਾ ਚਲੋ ਮਨਾ ਅੱਜ ਇਹ ਵੀ ਕੰਮ ਕਰੀਏ, ਇਹ ਵੀ ਕਰਨਾ ਹੀ ਪਊਗਾ। ਚਾਹ ਨਹੀਂ ਸਵਾਦ ਲੱਗ ਰਹੀ ਸੀ। ਉਹ ਤਾਂ ਮੈਂ ਉਹ ਇਲਾਇਚੀ ਕੁੱਟ ਕੇ ਪਾਉਂਦੀ ਸੀ, ਪਰ ਉਹ ਸਾਰੀਆਂ ਚੀਜ਼ਾਂ ਜਿਵੇਂ ਪਾ ਕੇ ਫਲੇਵਰ ਆਉਂਦਾ ਨਾ ਆਪਾਂ ਨੂੰ, ਫਿਰ ਉਹਦੀ ਆਦਤ ਬਣ ਜਾਂਦੀ ਆ। ਅਤੇ ਇਸ ਕਰਕੇ ਫਿਰ ਚਾਹ ਵਾਲਾ ਮਸਾਲਾ ਵੀ ਪੀਸਣਾ ਅੱਜ ਜ਼ਰੂਰੀ ਸੀਗਾ। ਇਹ ਵੀ ਕੰਮ ਕੀਤਾ ਅਤੇ ਹੁਣ ਜਾਂਦੀ ਹਾਂ ਅੰਦਰ।
ਫਿਰ ਅੰਦਰ ਕਿਚਨ 'ਚ ਆ ਕੇ ਚਾਹ ਵਾਲਾ ਮਸਾਲਾ ਪਾਇਆ ਆਪਦੀ ਸ਼ੀਸ਼ੀ ਵੀ ਜਿਹ 'ਚ ਮੈਂ ਕੱਢਦੀ ਹੁੰਦੀ ਹਾਂ, ਉਹ ਕਰਕੇ ਉਸ ਤੋਂ ਬਾਅਦ ਹੁਣ ਮੈਂ ਪੀਸ ਰਹੀ ਹਾਂ ਇਹ ਮਿਸ਼ਰੀ, ਧਾਗਾ ਮਿਸ਼ਰੀ, ਹੈ ਨਾ। ਮੈਂ ਕਿਸੇ ਵੀ ਚੀਜ਼ 'ਚ ਮੈਂ ਚੀਨੀ ਪਾਉਣੀ ਹੋਵੇ, ਮਿੱਠਾ ਚਾਹੀਦਾ ਹੋਵੇ, ਯਾਨੀ ਕਿ ਚੀਨੀ ਫਿਰ ਮੈਂ ਯੂਜ਼ ਨਹੀਂ ਕਰਦੀ, ਮੈਂ ਧਾਗਾ ਮਿਸ਼ਰੀ ਪੀਸ ਕੇ ਰੱਖਦੀ ਹੁੰਦੀ ਹਾਂ ਅਤੇ ਇਹਨੂੰ ਮੈਂ ਯੂਜ਼ ਕਰਦੀ ਹੁੰਦੀ ਹਾਂ। ਇਹਨੂੰ ਪਹਿਲਾਂ ਜਿਵੇਂ ਮੋਟੇ ਮੋਟੇ ਇਹਦੇ ਡਲੀਆਂ ਹੁੰਦੀਆਂ ਨੇ, ਇਹਨਾਂ ਨੂੰ ਮੈਂ ਕੁੱਟ ਲੈਂਦੀ ਹਾਂ ਇੱਦਾਂ ਮਾਮ ਪੇਸਟ ਦੇ ਵਿੱਚ ਥੋੜ੍ਹਾ ਕਰਸ਼ ਕਰ ਲੈਂਦੀ, ਕਿਉਂਕਿ ਇੰਨੀ ਮੋਟੀ ਡਲੀ ਆਪਾਂ ਡਾਇਰੈਕਟ ਮਿਕਸੀ ਵਾਲੇ ਜਾਰ 'ਚ ਪਾਵਾਂਗੇ ਤਾਂ ਆਪਣਾ ਜਾਰ ਦੇ ਬਲੇਡ ਖਰਾਬ ਹੋਣ ਦਾ ਡਰ ਰਹਿੰਦਾ। ਫਿਰ ਇਸ ਕਰਕੇ ਪਹਿਲਾਂ ਮੈਨੂੰ ਮਾਮ ਪੇਸਟ ਦੇ ਵਿੱਚ ਥੋੜ੍ਹਾ ਜਿਹਾ ਕਰਸ਼ ਕਰ ਲੈਂਦੀ ਹਾਂ, ਹੈ ਨਾ। ਕਰਸ਼ ਕਰਕੇ ਬਰੀਕ ਡਲੀਆਂ ਬਣ ਜਾਂਦੀਆਂ ਨੇ। ਫਿਰ ਮੈਂ ਇਹਨੂੰ ਮਿਕਸੀ ਵਿੱਚ ਪੀਸ ਕੇ ਉਹਦਾ ਪਾਊਡਰ ਬਣਾਉਂਦੀ ਹੁੰਦੀ ਹਾਂ, ਹੈ ਨਾ। ਅਤੇ ਇਸ ਤਰ੍ਹਾਂ ਫਿਰ ਕਿਸੇ ਵੀ ਚੀਜ਼ ਵਿੱਚ ਆਪਾਂ ਨੂੰ ਮਿੱਠਾ ਚਾਹੀਦਾ, ਜਿਵੇਂ ਕੋਲਡ ਕੌਫੀ 'ਚ ਜਾਂ ਊਂ ਵੀ ਕੌਫੀ ਗਰਮ ਵੀ ਮੈਂ ਪੀਵਾਂ ਤਾਂ ਮੈਨੂੰ ਫਿੱਕੀ ਨਹੀਂ ਵਧੀਆ ਲੱਗਦੀ। ਫਿਰ ਉਹਦੇ ਵਿੱਚ ਮੈਂ ਇਹ ਵਾਲੀ ਮਿਸ਼ਰੀ ਵਾਲੀ ਚੀਨੀ ਪਾ ਲੈਂਦੀ ਹੁੰਦੀ ਹਾਂ, ਜਾਂ ਮੈਂਗੋ ਸ਼ੇਕ ਹੁੰਦਾ, ਹਲਕੀ ਜਿਹੀ ਉਹ 'ਚ ਲੋੜ ਹੋਵੇ ਤਾਂ ਉਹਦੇ ਵਿੱਚ ਪਾਈ ਜਾਂਦੀ ਆ। ਅਤੇ ਉਹ ਮੈਂ ਪੀਸ ਕੇ ਮਿਸ਼ਰੀ ਕੰਟੇਨਰ 'ਚ ਪਾ ਲਈ ਅਤੇ ਹੁਣ ਕੱਟ ਰਹੀ ਹਾਂ ਕੱਦੂ ਸ਼ਾਮ ਵਾਸਤੇ, ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰੀਏ। ਕੰਮ ਕੰਮ ਕੰਮ, ਕੰਮਾਂ ਦੀ ਭੱਜ ਦੌੜ 'ਚ ਭੱਜੇ ਫਿਰਦੇ ਹਾਂ ਬਸ। ਸਬਜ਼ੀ ਵੀ ਕੱਟ ਕੇ ਰੱਖ ਲਾਂ, ਹਾਲੇ ਟਾਈਮ ਨਹੀਂ ਹੋਇਆ ਸੀ ਬਣਾਉਣ ਦਾ। ਮੈਂ ਕਿਹਾ ਚਲੋ ਕੱਟ ਕੇ ਰੱਖ ਦਿੰਦੇ ਹਾਂ, ਪਿਆਜ਼ ਚੌਪ ਕਰਕੇ ਰੱਖ ਦੂੰਗੀ, ਫਿਰ ਜਦੋਂ ਟਾਈਮ ਹੋਊ ਫਟਾਫਟ ਮੈਂ ਲਗਾਉਂਗੀ ਤੜਕਾ ਸਬਜ਼ੀ ਨੂੰ। ਸਬਜ਼ੀ ਤਾਂ 2 ਮਿੰਟ ਵਿੱਚ ਬਣ ਜਾਂਦੀ ਹੈ, ਕੱਚੇ ਭੁੰਨੇ ਜਿਹੇ ਪਿਆਜ਼ ਕਰਕੇ ਅਤੇ ਲੂਣ ਮਿਰਚ ਪਾ ਕੇ ਸਬਜ਼ੀ ਪਾ ਦਿਓ। ਚੱਲ ਜੀ, ਸਬਜ਼ੀ ਕੱਟ ਕੇ ਰੱਖਤੀ, ਪਿਆਜ਼ ਚੌਪ ਕਰਤਾ ਅਤੇ ਹੁਣ ਮੈਂ ਲੈ ਕੇ ਆਈ ਹਾਂ ਦੁੱਧ ਦੀ ਮਲਾਈ। ਮੈਂ ਟਾਈਮ ਦੇਖ ਰਹੀ ਸੀ ਵੀ ਟਾਈਮ ਕਿੰਨਾ ਹੋ ਗਿਆ। ਕਈ ਵਾਰ ਕੰਮ ਕਰਦੇ ਕਰਦੇ ਆਪਾਂ ਘੜੀ ਵੱਲ ਨਿਗਾਹ ਨਹੀਂ ਜਾਂਦੀ, ਕੰਮ ਕਰੀ ਜਾਂਦੇ ਕਰੀ ਜਾਂਦੇ, ਹੈ ਨਾ। ਮੈਂ ਟਾਈਮ ਦੇਖ ਰਹੀ ਸੀ ਵੀ ਕਿੰਨਾ ਕੁ ਹੋ ਗਿਆ। ਕੋਈ ਫਿਰ ਉਹ ਦਿਮਾਗ 'ਚ ਘੁੰਮ ਰਹੇ ਹੁੰਦੇ ਆ ਨਾ ਕੰਮ ਵੀ ਚਲੋ ਇੰਨੇ ਕੁ ਵਜੇ ਮੈਂ ਸਬਜ਼ੀ ਬਣਾ ਲੂੰਗਾ, ਹਾਲੇ ਟਾਈਮ ਪਿਆ, ਜਾਂ ਅੱਜ ਮੈਂ ਲੇਟ ਹੋ ਗਈ। ਦੁੱਧ ਦੀ ਮਲਾਈ ਉਤਾਰਤੀ ਹੈ, ਦੁੱਧ ਆਊਗਾ ਸ਼ਾਮ ਨੂੰ, ਫਿਰ ਪਤੀਲਾ ਇਹ ਵੀ ਖਾਲੀ ਕਰਨਾ ਹੁੰਦਾ। ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਸਪੈਚੂਲਾ ਨਾਲ ਤੁਸੀਂ ਉਹ ਕਰਿਆ ਕਰੋ, ਸਿਲੀਕੋਨ ਸਪੈਚੂਲਾ ਨਾਲ ਮਲਾਈ ਉਤਾਰਿਆ ਕਰੋ। ਮੈਂ ਟਰਾਈ ਕਰਕੇ ਦੇਖੀ ਸੀ, ਉਹਦੇ ਨਾਲ ਨਹੀਂ ਉਤਰਦੀ। ਮੈਨੂੰ ਚਾਕੂ ਦੀ ਜਿਹੜੀ ਬੈਕ ਸਾਈਡ ਹੁੰਦੀ ਹੈ, ਤਿੱਖੀ ਸਾਈਡ, ਉਹ ਨਹੀਂ, ਦੂਸਰੀ ਸਾਈਡ, ਉਹਦੇ ਨਾਲ ਹਲਕਾ ਜਿਹਾ ਮੈਂ ਪਰਤ ਜਿਹੜੀ ਮਲਾਈ ਦੀ ਸਾਈਡ 'ਤੇ ਜੰਮ ਜਾਂਦੀ ਹੈ, ਉਹਦੇ ਨਾਲ ਉਤਾਰ ਦਿੰਦੀ ਹੁੰਦੀ ਹਾਂ। ਅਤੇ ਹੁਣ ਹੋ ਗਿਆ ਸੀ ਸਬਜ਼ੀ ਦਾ ਟਾਈਮ, ਲਗਾਉਂਦੇ ਹਾਂ ਤੜਕਾ, ਕੱਦੂ ਦੀ ਸਬਜ਼ੀ ਬਣਾਉਂਦੇ, ਯਾਨੀ ਕਿ ਤੜਕਾ ਦੀ ਸਬਜ਼ੀ ਬਣਾਉਂਦੇ ਹਾਂ। ਤੜਕਾ ਤਾਂ ਉਹਨੂੰ ਲਾਵਾਂਗੇ ਜਿਹੜੀ ਚੀਜ਼ ਆਪਣੇ ਕੋਲ ਬਣੀ ਪਈ ਹੋਈ ਵੀ ਤੜਕਾ ਲਾਉਣਾ। ਸਬਜ਼ੀ ਬਣਾਉਣੀ ਕਰਦੇ ਹਾਂ ਸ਼ੁਰੂ। ਕਦੇ ਤਾਂ ਮੈਂ ਇਹਦੇ ਵਿੱਚ ਲਸਣ ਪਾ ਲੈਂਦੀ ਹੁੰਦੀ, ਕਦੇ ਮੈਂ ਨਹੀਂ ਪਾਉਂਦੀ, ਕਦੇ ਇਕੱਲਾ ਪਿਆਜ਼ ਹੀ ਪਾਉਂਦੀ ਹੁੰਦੀ ਹਾਂ, ਕਈ ਕਈ ਵਾਰ ਭੁੱਲ ਜਾਂਦੀ ਹੁੰਦੀ ਹਾਂ। ਬਸ ਦਵਿੰਦਰ ਘੱਟ ਖਾਂਦੇ ਨੇ, ਫਿਰ ਮੈਨੂੰ ਐਂ ਹੁੰਦਾ ਕੋਈ ਲਸਣ ਮੂੰਹ 'ਚ ਵੀ ਨਾ ਆ ਜੇ। ਉਹ ਤਾਂ ਮੈਂ ਫਰੀਜ਼ਰ ਵਿੱਚ ਨਾ ਮੈਂ ਕਰਸ਼ ਕਰਕੇ ਰੱਖੀ ਪਈ ਲਸਣ, ਫਰੀਜ਼ ਕਰੀ ਪਈ ਨਿੱਕੇ ਨਿੱਕੇ ਡਲੀਆਂ ਕਰਕੇ। ਉਹ ਮੈਂ ਉਦੋਂ ਪਾਉਣੀ ਜਦੋਂ ਮੈਨੂੰ ਐਂ ਹੁੰਦਾ ਵੀ ਲਸਣ ਛਿੱਲੀ ਨਹੀਂ ਹੈਗੀ, ਮੈਨੂੰ ਕੋਈ ਲੋੜ ਆ ਤਾਂ ਉਦੋਂ ਪਾਉਣੀ ਹੁੰਦੀ ਹਾਂ। ਅਤੇ ਇੱਧਰ ਮੈਂ ਨਾ ਸਬਜ਼ੀ ਵੀ ਉਹ ਤੜਕਾ ਵੀ ਲੱਗ ਰਿਹਾ ਸਬਜ਼ੀ ਨੂੰ, ਤਾਂ ਮਸਾਲਾ ਭੁੰਨਿਆ ਜਾ ਰਿਹਾ। ਅਤੇ ਨਾਲ ਨਾਲ ਮੈਂ ਇੱਕ ਡੱਬਾ ਘਿਓ ਵਾਲਾ ਮੇਰੇ ਕੋਲ ਪਿਆ ਸੀ, ਖਾਲੀ ਹੋ ਗਿਆ ਸੀ ਡੱਬਾ, ਪਰ ਇਹਦੇ ਨੀਚੇ ਜਿਵੇਂ ਘਿਓ ਥੋੜ੍ਹਾ ਜਿਹਾ ਰਹਿ ਜਾਂਦਾ, ਉਹ ਮੈਂ ਗਰਮ ਕਰਕੇ ਕੱਢ ਰਹੀ ਸੀ। ਮੈਂ ਕਿਹਾ ਡੱਬਾ ਅੱਜ ਮੈਂ ਧੋ ਦਾਂ। ਕੰਮ ਕਈ ਵਾਰ ਇੰਨਾ ਜ਼ਿਆਦਾ ਹੁੰਦਾ, ਫਿਰ ਮੈਂ ਇਹੀ ਰੱਖਿਆ ਪਿਆ ਸੀ ਵੀ ਚਲੋ ਜਿੱਦੇ ਕਦੇ ਮੇਰਾ ਟਾਈਮ ਲੱਗੂਗਾ, ਮੈਨੂੰ ਲੱਗੂ ਵੀ ਅੱਜ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਆ, ਫਿਰ ਇਹਨੂੰ ਖਾਲੀ ਕਰਕੇ ਵਾਸ਼ ਕਰੂੰਗੀ। ਖਾਲੀ ਕਰਨ ਵਾਲਾ ਸੀਗਾ ਨੀਚੋਂ।
ਜਿਹੜਾ ਘਿਓ ਹੈਗਾ ਮੈਂ ਚਲੋ ਗਰਮ ਕਰਕੇ ਆਪਣੇ ਘਿਓ ਵਾਲੇ ਡੱਬੇ 'ਚ ਕੱਢ ਲਈਏ ਅਤੇ ਡੱਬਾ ਵਾਸ਼ ਕਰਕੇ ਰੱਖ ਦਾਂਗੇ। ਫਿਰ ਜਿੱਦੇ ਕਦੇ ਨਵਾਂ ਘਿਓ ਪਾਉਣਾ ਹੋਇਆ ਤਾਂ ਉਹਦੇ ਕੰਮ ਆ ਜਾਊਗਾ। ਸਟੀਲ ਦੇ ਡੱਬੇ ਵਿੱਚ ਹੀ ਮੈਂ ਘਿਓ ਸਟੋਰ ਕਰਦੀ ਹੁੰਦੀ ਹਾਂ। ਅਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਬੋਕਸ ਇਹ ਰੈਪਿੰਗ ਪੇਪਰ ਨਾਲ ਜਿਹੜੇ ਮੈਂ ਰੈਪ ਕਰਕੇ ਯੂਜ਼ ਕਰਦੀ ਹੁੰਦੀ ਹਾਂ। ਇੱਕ ਨਹੀਂ, ਕਈ ਭੈਣਾਂ ਨੇ ਕਮੈਂਟ ਕੀਤਾ ਕਿ ਸਾਡੇ ਤੋਂ ਨਹੀਂ ਬਣਦਾ, ਸਾਡੇ ਤੋਂ ਨਹੀਂ ਬਣਦਾ। ਮੈਂ ਕਿਹਾ, ਇੱਕ ਭੈਣ ਨੇ ਕਿਹਾ ਸੀ ਵੀ ਤੁਸੀਂ ਸ਼ੇਅਰ ਕਰੋ ਵੀਡੀਓ। ਮੈਂ ਚਲੋ ਆਪਾਂ ਸ਼ੇਅਰ ਕਰ ਲੈਂਦੇ, ਮੈਂ ਤਾਂ ਬਣਾਉਂਦੀ ਰਹਿੰਦੀ ਹਾਂ। Wrapping paper, gift wrapping paper ਲੈਣਾ ਅਤੇ ਕੋਈ ਵੀ ਡੱਬਾ ਲੈ ਲਓ। ਜਿਵੇਂ ਮੇਰੇ ਕੋਲ ਮਿਕਸੀ ਦੇ ਜਾਰ ਵਾਲਾ ਡੱਬਾ ਪਿਛਲੇ ਸਾਲ ਦਾ ਪਿਆ, ਸਾਲ ਹੋ ਗਏ ਇਹਨੂੰ ਰੱਖੇ ਨੂੰ, ਅਤੇ ਹੁਣ ਮੈਨੂੰ ਯੂਜ਼ ਕਰਨਾ ਸੀ। ਮੈਂ ਚਲੋ ਇਹਨੂੰ ਆਪਾਂ ਰੈਪਿੰਗ ਪੇਪਰ ਨਾਲ ਰੈਪ ਕਰਦੇ ਹਾਂ। ਦੂਜੇ ਜਿਹੜੇ ਸਾਈਡ ਵਾਲੇ ਢੱਕਣ ਜਿਹੇ ਸੀਗੇ, ਅੰਦਰ ਫੋਲਡ ਹੁੰਦੇ ਸੀ, ਬੰਦ ਹੁੰਦਾ ਸੀ ਡੱਬਾ, ਉਹਨਾਂ ਮੈਂ ਕੱਟ ਲਏ। ਹੁਣ ਜਿੰਨੀ ਡੱਬੇ ਦੀ ਹਾਈਟ ਆ ਨਾ, ਜਿੰਨੀ ਉਹਦੀ ਉਚਾਈ ਆ, ਉਹ ਆਪਾਂ ਦੋ ਵਾਰੀ ਲੈ ਲੈਣੀ ਆ, ਦੋ ਲੈਂਥ ਲੈ ਲੈਣੀ ਆ, ਸੋਰੀ, ਦੋ ਵਾਰੀ ਉਹਦੀ ਹਾਈਟ ਲੈ ਲੈਣੀ ਆ। ਦੋ ਵਾਰੀ ਹਾਈਟ ਲੈ ਕੇ ਉਹਦੀ ਆਪਾਂ ਪੇਪਰ ਜਿੰਨੀ ਉਹਦੀ ਹਾਈਟ ਨਿਕਲ ਕੇ ਆਉਂਦੀ ਦੋ ਵਾਰੀਆਂ 'ਚ ਹੈ ਨਾ, ਉਹ ਆਪਾਂ ਕੱਟ ਲਾਂਗੇ, ਤਾਂ ਕਿ ਇੱਕ ਸਾਈਡ ਇੱਕ ਪੇਪਰ ਦੀ ਜਿਹੜੀ ਹਾਈਟ ਆ ਬਾਹਰ ਲੱਗ ਜੇ, ਇੱਕ ਉਹਦੇ ਅੰਦਰ ਡੱਬੇ ਦੇ ਅੰਦਰ ਫੋਲਡ ਹੋ ਜੇ, ਅੰਦਰੋਂ ਵੀ ਕਵਰ ਹੋ ਜੇ, ਓਨਾ ਆਪਾਂ ਨੂੰ ਚਾਹੀਦਾ ਹੁੰਦਾ। ਬਾਕੀ ਕਈ ਵਾਰ ਜੇ ਡੱਬਾ ਵੱਡਾ ਹੋਵੇ ਤਾਂ ਇੱਕ ਸ਼ੀਟ ਛੋਟੀ ਵੀ ਪੈ ਜਾਂਦੀ, ਫਿਰ ਤੁਸੀਂ ਨਾਲ ਦੂਜੀ ਨਾਲ ਜੋੜ ਸਕਦੇ ਹੋਗੇ। ਜੇ ਹੁਣ ਇਹ ਡੱਬਾ ਇੱਕ, ਇਹ 'ਤੇ ਇੱਕ ਬਹੁਤ ਆ, ਇਨਫ ਆ, ਇੱਕ ਇੱਕ ਨਾਲ ਹੀ ਸਰ ਜਾਣਾ ਅਤੇ ਇੱਕੋ ਹੀ ਬਹੁਤ ਹੈ। ਕਈ ਵਾਰ ਘੱਟ ਵੀ ਰਹਿ ਜਾਂਦੀ, ਡੱਬਾ ਵੱਡਾ ਹੋਵੇ ਤਾਂ ਆਪਾਂ ਨਾਲ ਵੀ ਜੋੜ ਸਕਦਾ। ਮੈਂ ਨਾਪੀ ਆ ਤਾਂ ਇਹ ਐਕਸਟਰਾ ਸਗੋਂ ਰਹਿ ਗਈ ਥੋੜ੍ਹੀ ਜਿਹੀ, ਮੈਨੂੰ ਕੱਟਣੀ ਪਊਗੀ, ਵੱਧਦੀ ਆ ਡੱਬੇ ਤੋਂ। ਇਹ ਆਪਾਂ ਜਿੰਨੀ ਕੁ ਆਪਾਂ ਨੂੰ ਲੋੜ ਸੀ, ਆਪਾਂ ਦੇਖੋ ਪੇਪਰ ਕੱਟ ਲਿਆ। ਹੁਣ ਇਹ ਪੂਰਾ ਪੂਰਾ ਪੇਪਰ ਹੈ ਅਤੇ ਡੱਬੇ ਦੇ ਉੱਪਰ ਲਾਵਾਂਗੇ ਗਮ, ਫੈਵੀਕੋਲ, ਜੋ ਵੀ ਤੁਸੀਂ ਯੂਜ਼ ਕਰਨਾ, ਅਤੇ ਇਹਨੂੰ ਪੇਸਟ ਕਰੀ ਚੱਲਾਂਗੇ ਉੱਪਰ ਪੇਪਰ। ਤੁਸੀਂ ਆਪਣੇ ਪੇਪਰ ਦੀ ਪੁੱਠ ਸਿੱਧ ਦੇਖ ਲਓ, ਕੋਈ ਡਿਜ਼ਾਈਨ ਦੇਖ ਲਿਓ ਹੈ ਨਾ, ਉਸ ਅਕੋਰਡਿੰਗ ਤੁਸੀਂ ਆਪਦਾ ਪੇਪਰ ਤੁਸੀਂ ਲਗਾ ਲਿਓ। ਅਤੇ ਤਾਂ ਗਮ ਨਾਲ ਆਪਾਂ ਇਹਨੂੰ ਪੇਸਟ ਕਰ ਦਾਂਗੇ। ਬਹੁਤ ਹੀ ਸੌਖਾ ਤਰੀਕਾ ਬਣਾਉਣ ਦਾ। ਇੱਕ ਦੋ ਵਾਰ ਆਪਾਂ ਨੂੰ ਥੋੜ੍ਹਾ ਜਿਹਾ ਸਟਾਰਟਿੰਗ ਵਿੱਚ ਕੋਈ ਵੀ ਕੰਮ ਜਿਹੜਾ ਆਪਾਂ ਨਹੀਂ ਕਰਿਆ ਕਦੇ ਹੈ ਨਾ, ਉਹ ਮੁਸ਼ਕਲ ਲੱਗਦਾ ਹੁੰਦਾ। ਫਿਰ ਜਿਵੇਂ ਕਰਨ ਲੱਗ ਜਾਈਏ, ਆਪਣਾ ਹੱਥ ਉਵੇਂ ਜਿਵੇਂ ਟਿਕ ਜਾਂਦਾ। ਬਸ ਐਵੇਂ ਇੱਕ ਇੱਕ ਸਾਈਡ ਕਰਕੇ ਆਪਾਂ ਇਹਦੇ ਨਾਲ ਪੇਸਟ ਕਰਦੇ ਜਾਵਾਂਗੇ ਗਮ ਨਾਲ, ਦੂਸਰੀ ਸਾਈਡ, ਤੀਸਰੀ ਸਾਈਡ। ਹੁਣ ਲਾਸਟ ਸਾਈਡ ਆ ਜਿਹੜੀ, ਲਾਸਟ ਸਾਈਡ ਹੁਣ ਪੇਪਰ ਮੇਰੇ ਕੋਲ ਦੇਖੋ ਵੱਧ ਰਿਹਾ, ਫਿਰ ਮੈਂ ਉਹ ਨਾਪ ਲੂੰਗੀ ਵੀ ਕਿੰਨਾ ਇਹ ਪੇਪਰ ਵੱਧ ਰਿਹਾ, ਕਿੰਨਾ ਐਕਸਟਰਾ, ਫਿਰ ਮੈਂ ਉਹ ਕੱਟ ਦੂੰਗੀ ਕੈਂਚੀ ਨਾਲ। ਮੈਂ ਨਿਸ਼ਾਨੀ ਲਗਾ ਲੈਣੀ ਪੈਨ ਨਾਲ। ਜੇ ਡੱਬਾ ਵੱਡਾ ਤੁਹਾਡਾ, ਪੇਪਰ ਜਿੱਥੇ ਆ ਕੇ ਖਤਮ ਹੁੰਦਾ, ਤੁਸੀਂ ਉੱਥੋਂ ਹੀ ਨਾਲ ਇੱਕ ਪੇਪਰ ਹੋਰ ਜੋੜ ਦਿਓ। ਨਾਪ ਕੇ ਤੁਸੀਂ ਕੱਟ ਲਓ ਪਹਿਲਾਂ ਵੀ ਤੁਹਾਨੂੰ ਕਿੰਨਾ ਚਾਹੀਦਾ, ਉਹਦੇ ਨਾਲ ਇੱਕ ਹੋਰ ਪੇਸਟ ਕਰ ਲਓ। ਅੰਦਰ ਮੈਂ ਅਲੱਗ ਤੋਂ ਸ਼ੀਟ ਨਹੀਂ ਲਗਾਉਂਦੀ ਹੁੰਦੀ ਵੀ ਅੰਦਰ ਮੈਂ ਦੁਬਾਰੇ ਲਗਾਵਾਂ, ਮੈਂ ਇੱਕ ਵਾਰੀ 'ਚ ਹੀ ਕੱਟ ਲਾਉਂਦੀ ਹਾਂ, ਤਾਂ ਕਿ ਇੱਕ ਵਾਰੀ 'ਚ ਹੀ ਅੰਦਰਲਾ ਹਿੱਸਾ ਵੀ ਕੱਟਿਆ ਜਾਵੇ ਜੋ ਆਪਾਂ ਅੰਦਰ ਪੇਸਟ ਕਰਨਾ, ਜੋ ਅੰਦਰ ਦਿਖੂਗਾ, ਨਾਲ ਦਾ ਪੇਪਰ ਸੋਹਣਾ ਵੀ ਲੱਗੂਗਾ ਲੱਗਿਆ ਹੋਇਆ, ਅਤੇ ਇੱਕ ਵਾਰੀ 'ਚ ਹੀ ਫਿਰ ਈਜ਼ੀ ਵੀ ਰਹਿੰਦਾ ਲਗਾਉਣਾ, ਜੋੜ 'ਚ ਵੀ ਨਹੀਂ ਪੈਂਦੇ ਤਾਂ ਆਪਣਾ ਪੇਪਰ ਵੀ ਨਹੀਂ ਵੇਸਟ ਜਾਂਦਾ। ਦੇਖੋ, ਚਾਰੇ ਸਾਈਡਸ 'ਤੇ ਮੈਂ ਪੇਸਟ ਕਰ ਲਿਆ ਪੇਪਰ।
ਤੇ ਥੋੜ੍ਹਾ ਜਿਹਾ ਜਿਹੜਾ ਐਕਸਟਰਾ ਸੀ ਇਹਨੂੰ ਨਾਲੋਂ ਹੀ ਉਤਾਰ ਦਾਂਗੇ ਤਾਂ ਕਿ ਆਪਾਂ ਨੂੰ ਇਹ ਹੁਣ ਵਾਰੀ ਵਾਰੀ ਆਪਾਂ ਨੂੰ ਤੰਗ ਨਾ ਕਰੇ। ਜਿੰਨਾ ਕੁ ਚਾਹੀਦਾ ਸੀ ਆਪਾਂ ਆਪਣਾ ਰੱਖ ਲਿਆ। ਹੁਣ ਇਸ ਤਰ੍ਹਾਂ ਕੁਛ ਇਹ ਡੱਬਾ ਬਣ ਕੇ ਆਇਆ ਦੇਖੋ। ਤੇ ਹੁਣ ਆਪਾਂ ਨਾ ਅੰਦਰ ਫੋਲਡ ਕਰਾਂਗੇ, ਪਰ ਅੰਦਰ ਪਹਿਲਾਂ ਆਪਾਂ ਕੱਟ ਲਗਾਵਾਂਗੇ, ਸਾਰੇ ਚਾਰੇ ਸਾਈਡਸ ਅਲੱਗ-ਅਲੱਗ ਕਰਾਂਗੇ, ਕੋਰਨਰਸ ਕੱਟ ਦਾਂਗੇ ਆਪਾਂ। ਖੁੰਝਿਆਂ ਤੋਂ ਕੱਟ ਲਗਾ ਕੇ ਨਾ ਸਾਰੇ ਇਹਦੇ ਚਾਰੇ ਸਾਈਡਾਂ ਅਲੱਗ-ਅਲੱਗ ਕਰ ਦਾਂਗੇ ਬਿਲਕੁਲ, ਤਾਂ ਕਿ ਆਪਾਂ ਨੂੰ ਅੰਦਰ ਫੋਲਡ ਕਰਨੀਆਂ ਈਜ਼ੀ ਹੋ ਜਾਣ। ਊਂ ਤਾਂ ਇਕੱਠਾ ਵੀ ਫੋਲਡ ਹੋ ਜੂ, ਪਰ ਪੇਪਰ ਫਟ ਜਾਂਦਾ। ਜਦੋਂ ਆਪਾਂ ਇਕੱਠਾ ਸਾਰਾ ਫੋਲਡ ਕਰਦੇ ਹਾਂ ਨਾ, ਫਿਰ ਪੇਪਰ ਫਟ ਜਾਂਦਾ, ਥੋੜ੍ਹਾ ਮੁਸ਼ਕਲ ਹੋ ਜਾਂਦਾ। ਇਸ ਲਈ ਕੋਰਨਰਸ 'ਤੇ ਕੱਟ ਲਗਾ ਲਓ, ਪਰ ਕੱਟ ਤੁਸੀਂ ਸਾਈਡ 'ਤੇ ਪੇਸਟ ਕਰਕੇ ਬਾਅਦ ਵਿੱਚ ਹੀ ਲਗਾਇਓ, ਪਹਿਲਾਂ ਨਾ ਲਗਾਇਓ। ਆਹ ਦੇਖੋ, ਕੱਟ ਕਰਕੇ ਨਾ ਮੈਂ ਚਾਰੇ ਸਾਈਡਾਂ ਅਲੱਗ-ਅਲੱਗ ਕਰ ਲਈਆਂ। ਹੁਣ ਬਸ ਇੱਕ ਇੱਕ 'ਤੇ ਆਪਾਂ ਇਹਨੂੰ ਫੈਵੀਕੋਲ ਲਗਾਉਂਦੇ ਜਾਵਾਂਗੇ ਇੱਕ ਇੱਕ ਸਾਈਡ 'ਤੇ, ਅਤੇ ਅੰਦਰ ਨੂੰ ਮੋੜਦੇ ਜਾਵਾਂਗੇ। ਇੱਕ 'ਤੇ ਫੈਵੀਕੋਲ ਲਗਾ ਲਈ ਅਤੇ ਆਪਾਂ ਅੰਦਰ ਨੂੰ ਇਹਨੂੰ ਫੋਲਡ ਕਰ ਦਾਂਗੇ। ਬਹੁਤ ਈਜ਼ੀਲੀ, ਬਹੁਤ ਸੌਖੇ ਤਰੀਕੇ ਨਾਲ ਇਹ ਲੱਗ ਜਾਂਦਾ ਔਰ ਸਫਾਈ ਵੀ ਆਉਂਦੀ ਹੈ, ਫਿਨਿਸ਼ਿੰਗ ਵੀ ਅੱਛੀ ਹੁੰਦੀ ਹੈ ਇਹਦੀ। ਦੇਖੋ, ਸਾਰੀਆਂ ਸਾਈਡਸ 'ਤੇ ਮੈਂ ਇੱਦਾਂ ਹੀ ਕੀਤਾ, ਇੱਕ ਇੱਕ ਮੈਂ ਇੱਕ ਇੱਕ ਸਾਈਡ 'ਤੇ ਯਾਨੀ ਕਿ ਗਮ ਲਗਾਉਂਦੀ ਗਈ ਅਤੇ ਅੰਦਰ ਫੋਲਡ ਕਰਤਾ। ਤਾਂ ਦੇਖੋ, ਆਪਣਾ ਬਾਕਸ ਬਣ ਕੇ ਤਿਆਰ ਆ। ਹੁਣ ਬੇਸ ਬਣਾਉਣ ਲਈ ਨੀਚੇ, ਤਾਂ ਕਿ ਬੇਸ ਮਜ਼ਬੂਤ ਹੋਵੇ, ਵੈਸੇ ਲੋੜ ਨਹੀਂ, ਪਰ ਆਏਂ ਜਦੋਂ ਸਮਾਨ ਆਪਾਂ ਜੀ ਪਾ ਤਾ ਨੇ ਫਿਰ ਥੋੜ੍ਹਾ ਨਾ ਭਾਰ ਡੱਬੇ ਨੂੰ ਝੱਲਣਾ ਔਖਾ ਹੋ ਜਾਂਦਾ। ਇਸ ਕਰਕੇ ਇਹਦੇ ਬੇਸ ਜ਼ਰੂਰ ਵਿੱਚ ਇੱਕ ਗੱਤਾ ਲਗਾਓ। ਜਿਹੜਾ ਉੱਪਰੋਂ ਢੱਕਣ ਦਾ ਗੱਤਾ ਉਤਾਰਿਆ ਸੀ ਮੈਂ, ਉਹੀ ਬੇਸ ਵਾਸਤੇ ਕੱਟ ਲਿਆ। ਨਾਪ ਕੇ ਤੁਸੀਂ ਪਹਿਲਾਂ ਕੱਟ ਲਓ ਅੰਦਰ ਲਗਾ ਕੇ ਵੀ ਕਿੰਨੇ ਕੁ ਸਾਈਜ਼ ਦੀ ਸੈਟਿੰਗ ਆਉਂਦੀ ਆ। ਹੁਣ ਉਹਦੇ ਉੱਪਰ ਵੀ ਮੈਂ ਸੇਮ ਪੇਪਰ, ਉਹੀ ਪੇਪਰ ਲਗਾ ਦੂੰਗੀ ਬੇਸ ਦੇ ਅੰਦਰ। ਫਿਰ ਇਹ ਬੇਸ ਐਂ ਹੁੰਦਾ ਕਿ ਆਪਾਂ ਕੱਢ ਕੇ ਆਪਾਂ ਨੀਚੋਂ ਸਫਾਈ ਵੀ ਕਰ ਸਕਦੇ ਹਾਂ, ਝਾੜ ਵੀ ਸਕਦੇ ਹਾਂ ਨਾ, ਕੋਈ ਚੀਜ਼ ਵਿੱਚ ਗਿਰ ਗਈ। ਆਹ ਦੇਖੋ, ਮੈਂ ਬੇਸ ਤਿਆਰ ਕਰ ਲਿਆ, ਇਹ ਆਪਣਾ ਬਾਕਸ ਤਿਆਰ ਹੋ ਗਿਆ। ਬਹੁਤ ਹੀ ਈਜ਼ੀ ਤਰੀਕਾ ਇਹ। ਇਹ ਆਪਾਂ ਅੰਦਰ ਬੇਸ ਕਰ ਦਿੰਦੇ ਫਿਕਸ। ਥੋੜ੍ਹਾ ਬਾਕਸ ਨੀਚੋਂ ਮਜ਼ਬੂਤ ਹੋ ਜਾਂਦਾ ਤੇ ਬੇਸ ਮਜ਼ਬੂਤ ਹੋ ਜਾਂਦਾ ਨੀਚੋਂ। ਹੁਣ ਇਹਦੇ ਵਿੱਚ ਆਪਾਂ ਕੋਈ ਵੀ ਸਮਾਨ ਪਾ ਸਕਦੇ। ਤੇ ਇਹ ਬਾਕਸ ਮੈਂ ਯੂਜ਼ ਕਿਵੇਂ ਕਰਾਂਗੀ, ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਵੀ ਦੱਸਾਂਗੀ ਵੀ ਮੈਂ ਕਿਸ ਚੀਜ਼ ਲਈ ਇਹ ਮੈਂ ਯੂਜ਼ ਕਰਾਂਗੀ ਬਾਕਸ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।